ਮਨਦੀਪ ਸਿੰਘ ਜੀ। ਪਰਿਵਾਰ 'ਚ ਮੇਰੇ ਡੈਡੀ ਆ, ਮੰਮੀ ਆ, ਦੋ ਬ੍ਰਦਰ ਆ, ਇੱਕ ਬ੍ਰਦਰ ਬਾਹਰ ਆ ਜੀ, ਬਾਹਰ ਦੁਬਈ ਆ ਜੀ, ਤੇ ਮੈਂ ਖੁਦ ਢਾਬੇ 'ਤੇ ਕੰਮ ਕਰਦਾ ਹਾਂ ਜੀ। ਹਾਂਜੀ, ਤੇ ਮੈਂ ਆਪਣੇ ਘਰ ਦੇ ਹਾਲਾਤਾਂ ਕਰਕੇ ਜੀ ਬਾਹਰ ਕੰਮ ਕਰਦਾ ਹਾਂ ਜੀ। ਅੱਜ ਸਾਡੇ ਘਰ NIA ਦੀ ਟੀਮ ਆਈ ਸੀ ਜੀ, ਸਾਡੇ ਤੋਂ ਪੁੱਛਗਿੱਛ ਹੋਈ ਆ ਵੀ ਤੁਹਾਡੇ 'ਤੇ ਮਤਲਬ ਕੋਈ ਕਾਰਵਾਈ ਕਰਨ, ਤੇ ਇਸ ਕਰਕੇ ਸਾਡੇ 'ਤੇ ਇੱਦਾਂ ਦਾ ਕੋਈ ਚੀਜ਼ ਨਹੀਂ ਆ, ਸਾਡਾ ਕੋਈ ਸਬੰਧ ਨਹੀਂ ਆ ਕਿਸੇ ਨਾਲ, ਅਸੀਂ ਗਰੀਬ ਪਰਿਵਾਰ ਨਾਲ ਰਿਲੇਟਡ ਬੰਦੇ ਹਾਂ, ਅਸੀਂ ਆਪਣੇ ਆਪ ਨੂੰ ਨਿਰਦੋਸ਼ ਹਾਂ ਜੀ। ਰੇਡ ਕਹਿੰਦੇ ਤੁਹਾਡੀ ਕਿਸੇ ਨਾਲ ਗੱਲ ਹੁੰਦੀ ਹੈ ਜੀ, ਹੈਪੀ ਪੱਛੀ ਨਾਲ ਜੀ, ਪਰ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਜੀ ਹੁੰਦੀ ਜੀ, ਆਪਣਾ ਕੋਈ ਸਬੰਧ ਨਹੀਂ ਕਿਸੇ ਨਾਲ ਰੱਖਦੇ। ਹਾਂਜੀ ਸਰ, ਰੇਡ ਸਿਰਫ 20-25 ਮਿੰਟ ਚੱਲੀ ਹੈ ਜੀ। ਹਾਂਜੀ, 6 ਵਜੇ ਦੇ ਆਏ ਜੀ। ਹਾਂਜੀ, ਤਲਾਸ਼ੀ ਲਈ ਹੈ ਜੀ ਘਰ ਦੀ। ਹਾਂਜੀ, ਪਰ ਕੋਈ ਨਹੀਂ ਮਿਲਿਆ ਜੀ। ਹਾਂਜੀ ਸਰ, ਸਾਡਾ ਨਾਮ ਇਸ ਕਰਕੇ ਲਿਆ ਕਿ ਉਹਨਾਂ ਨੂੰ ਕੋਈ ਸ਼ੱਕ ਸੀ ਸਾਡੇ 'ਤੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ। ਹਾਂਜੀ, ਬਟ ਸਰ ਮੈਨੂੰ ਉਹਨਾਂ ਦੇ ਬਾਰੇ ਕੁਛ ਨਹੀਂ ਪਤਾ।